ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਇਹ ਤੁਹਾਡੀ ਭਰਜਾਈ ਤੇ ਜਿਹੜੀ ਲੜਕੀ ਨੇ ਜ਼ਹਿਰ ਖਾ ਲਈ, ਕੀ ਘਟਨਾ ਕੀ ਹੋਈ?
ਕੁਛ ਨਹੀਂ ਵੀਰ ਜੀ, ਕੱਲ ਪੰਜ ਕੁ ਵਜੇ ਆਏ ਜੀ ਆਪਦੇ ਪੇਕਿਆਂ ਤੋਂ। ਪੰਜ ਕੁ ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੋਣਾ ਬਣਾਇਆ, ਖਾਣਾ ਖੋਣਾ ਖਾਧਾ। ਖਾਣਾ ਖੋਣਾ ਖਾਣ ਤੋਂ ਪੰਜ ਕੁ ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੇ, ਉਹ ਚੱਕ ਕੇ ਛੋਟੀ ਗੁੜੀਆ ਸੀ ਉਹਦੇ ਮੂੰਹ ਨੂੰ ਲਾਤੀ। ਸਾਨੂੰ ਪੰਜ ਕੁ ਮਿੰਟ ਬਾਅਦ ਹੀ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇਹਨੇ ਖਾਧੀ, ਸਮੈਲ ਆਉਣ ਲੱਗ ਜਾਂਦੀ ਹੈ। ਤੇ ਨਾਲ ਦੀ ਨਾਲ ਅਸੀਂ ਇੱਥੇ ਆਪਣੇ ਰਜੀਵ ਗੁਪਤਾ ਹਸਪੀਟਲ ਆਈ, ਉੱਥੇ ਲੈ ਗਏ ਜੀ। ਚਲੋ ਡਾਕਟਰ ਸਾਹਿਬ ਨੇ ਜਿੰਨੀ ਕੁ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ, ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ। ਤੇ ਰਾਤ ਤਕਰੀਬਨ ਢਾਈ ਕੁ ਵਜੇ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ?
ਵੀਰ ਜੀ, ਕੁਛ ਵੀ ਨਹੀਂ ਸੀ ਜੀ, ਘਰ ਦਾ ਮਾਹੌਲ ਨਹੀਂ ਕੋਈ ਮਾੜਾ ਜੀ, ਹੋ ਨਹੀਂ ਕੋਈ ਦਿੱਕਤ ਕਿਸੇ ਗੱਲ ਦੀ, ਕੋਈ ਐ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ। ਪਰਿਵਾਰ 'ਚ ਬਹੁਤ ਆਪਸੀ ਪਿਆਰ ਆ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ।
ਤਾਂ ਉਹ ਪੇਕੇ ਕੀ ਕਾਰਨ ਕਰਕੇ ਗਏ?
ਪੇਕੇ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ, ਸਟੰਟ ਪਏ ਸੀ ਤਿੰਨ ਜੀ। ਪੰਜ ਦਿਨਾਂ ਤੋਂ ਉਹ ਆਪਣੇ ਪੇਕੇ ਸੀ ਜੀ।
ਠੀਕ ਹੈ, ਤਾਂ ਕੱਲ੍ਹ ਹੀ ਆਏ ਸੀ?
ਕੱਲ੍ਹ ਹੀ ਆਏ ਸੀ ਜੀ, ਹਾਂਜੀ ਹਾਂਜੀ।
ਤਾਂ ਲੱਗਦਾ ਕਿਉਂ ਜਿਹੜਾ ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਜਿਹੜਾ ਅਜਿਹਾ ਉਹਨਾਂ ਨੇ?
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ, ਇੱਥੇ ਦਾ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਇਹ ਗੱਲਬਾਤ ਤੁਹਾਨੂੰ ਬਾਅਦ?
ਨਾ ਨਹੀਂ, ਦੱਸ ਦਿੰਦੀ ਫਿਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ। ਮੈਂ ਤੁਹਾਨੂੰ ਆਪਦੇ ਘਰੇ ਛੋਟੀ ਭਰਜਾਈ ਨੇ ਆਪਣੀ ਧੀ ਸਮਝਿਆ ਸੀ ਜੀ, ਤੇ ਮੈਨੂੰ ਵੀ ਉਹ ਆਪਦਾ ਬਾਪ ਹੀ ਸਮਝਦੀ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਇਹ। ਤੇ ਵੀਰ ਜੀ ਬਹੁਤ ਮਾੜਾ ਹੋਇਆ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ।
ਗੁੜੀਆ ਕਿੰਨੇ ਸਾਲ ਦੀ?
ਛੋਟੀ ਗੁੜੀਆ ਵੀਰ ਜੀ ਅੱਠ ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਲੱਗਦਾ ਸੀ ਵੀ ਕੋਈ ਅਜਿਹਾ ਉਹਨਾਂ ਦੀ ਪਰੇਸ਼ਾਨੀ ਹੋਣੀ, ਕਿਉਂਕਿ ਛੋਟੀ ਬੱਚੀ ਤੱਕ ਨੂੰ ਜਿਹੜਾ?
ਨਾ ਨਾ ਜੀ, ਬੱਚੀ ਨਾਲ ਕੋਈ ਪਰੇਸ਼ਾਨੀ ਨਹੀਂ, ਉਹ ਤਾਂ ਬਸ ਉਹਨੇ ਪਤਾ ਨਹੀਂ ਕੀ ਸਮਝ ਤੋਂ ਬਾਹਰ ਆ ਵੀ ਆਪ ਪੀਤੀ, ਨਾਲ ਦੀ ਨਾਲੇ ਛੋਟੀ ਬੱਚੀ ਦੇ ਮੂੰਹ ਨੂੰ ਲਾਤਾ ਗਲਾਸ ਹੋਈ, ਤੇ ਛੋਟੀ ਬੱਚੀ ਨੇ ਦੋ ਤਿੰਨ ਮਿੰਟ ਬਾਅਦ ਮੈਨੂੰ ਦੱਸਿਆ ਵੀ ਡੈਡੀ ਮ- ਵੀ ਮੰਮੀ ਨੇ ਕੋਈ ਕੌੜੀ ਚੀਜ਼ ਮੇਰੇ ਮੂੰਹ 'ਚ ਪਾਤੀ। ਬਹੁਤ ਮਾੜਾ ਹੋਇਆ ਬਾਈ ਜੀ, ਘਰ ਪੱਟਿਆ ਗਿਆ ਸਾਡਾ ਬਿਲਕੁਲ, ਬਹੁਤ ਜ਼ਿਆਦਾ। ਨਾ ਪੂਰਾ ਹੋਣ ਵਾਲਾ ਘਾਟਾ ਹੀ ਪਰਿਵਾਰ ਦਾ, ਇਹ ਨਹੀਂ ਪੂਰਾ ਹੋ ਸਕਦਾ। ਘਰ ਮੁੱਦਾ ਵੱਜ ਗਿਆ ਬਿਲਕੁਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਇਹ ਤੁਹਾਡੀ ਭਰਜਾਈ ਤੇ ਜਿਹੜੀ ਲੜਕੀ ਨੇ ਜ਼ਹਿਰ ਖਾ ਲਈ, ਕੀ ਘਟਨਾ ਕੀ ਹੋਈ?
ਕੁਛ ਨਹੀਂ ਵੀਰ ਜੀ, ਕੱਲ ਪੰਜ ਕੁ ਵਜੇ ਆਏ ਜੀ ਆਪਦੇ ਪੇਕਿਆਂ ਤੋਂ। ਪੰਜ ਕੁ ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੋਣਾ ਬਣਾਇਆ, ਖਾਣਾ ਖੋਣਾ ਖਾਧਾ। ਖਾਣਾ ਖੋਣਾ ਖਾਣ ਤੋਂ ਪੰਜ ਕੁ ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ।
ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੀ, ਉਹ ਚੱਕ ਕੇ ਛੋਟੀ ਗੁੜੀਆ ਸੀ ਉਹਦੇ ਮੂੰਹ ਨੂੰ ਲਾਤੀ। ਸਾਨੂੰ ਪੰਜ ਕੁ ਮਿੰਟ ਬਾਅਦ ਹੀ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇਹਨੇ ਖਾਧੀ, ਸਮੈਲ ਆਉਣ ਲੱਗ ਜਾਂਦੀ ਹੈ।
ਠੀਕ ਹੈ।
ਤੇ ਨਾਲ ਦੀ ਨਾਲ ਅਸੀਂ ਇੱਥੇ ਆਪਣੇ ਰਜੀਵ ਗੁਪਤਾ ਹਸਪੀਟਲ ਆਈ, ਉੱਥੇ ਲੈ ਗਏ ਜੀ। ਚਲੋ ਡਾਕਟਰ ਸਾਹਿਬ ਨੇ ਜਿੰਨੀ ਕੁ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ, ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ।
ਜੀ।
ਤੇ ਰਾਤ ਤਕਰੀਬਨ ਢਾਈ ਕੁ ਵਜੇ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ?
ਵੀਰ ਜੀ, ਕੁਛ ਵੀ ਨਹੀਂ ਸੀ ਜੀ, ਘਰ ਦਾ ਮਾਹੌਲ ਨਹੀਂ ਕੋਈ ਮਾੜਾ ਜੀ, ਹੋ ਨਹੀਂ ਕੋਈ ਦਿੱਕਤ ਕਿਸੇ ਗੱਲ ਦੀ, ਕੋਈ ਐ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ। ਪਰਿਵਾਰ 'ਚ ਬਹੁਤ ਆਪਸੀ ਪਿਆਰ ਆ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ।
ਤਾਂ ਉਹ ਪੇਕੇ ਕੀ ਕਾਰਨ ਕਰਕੇ ਗਏ?
ਪੇਕੇ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ, ਸਟੰਟ ਪਏ ਸੀ ਤਿੰਨ ਜੀ।
ਠੀਕ ਹੈ।
ਪੰਜ ਦਿਨਾਂ ਤੋਂ ਉਹ ਆਪਣੇ ਪੇਕੇ ਸੀ ਜੀ।
ਠੀਕ ਹੈ, ਤਾਂ ਕੱਲ੍ਹ ਹੀ ਆਏ ਸੀ?
ਕੱਲ੍ਹ ਹੀ ਆਏ ਸੀ ਜੀ, ਹਾਂਜੀ ਹਾਂਜੀ।
ਤਾਂ ਲੱਗਦਾ ਕਿਉਂ ਜਿਹੜਾ ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਜਿਹੜਾ ਅਜਿਹਾ ਉਹਨਾਂ ਨੇ?
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ, ਇੱਥੇ ਤਾਂ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਇਹ ਗੱਲਬਾਤ ਤੁਹਾਨੂੰ ਬਾਅਦ?
ਨਹੀਂ ਨਹੀਂ, ਦਸ ਦਿਨ ਦੀ ਫੇਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ। ਮੈਂ ਤੁਹਾਨੂੰ ਆਪਦੇ ਘਰੇ ਛੋਟੀ ਭਰਜਾਈ ਨੇ ਆਪਣੀ ਧੀ ਸਮਝਿਆ ਸੀ ਜੀ, ਤੇ ਮੈਨੂੰ ਵੀ ਉਹ ਆਪਦਾ ਬਾਪ ਹੀ ਸਮਝਦੀ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਇਹ। ਤੇ ਵੀਰ ਜੀ ਬਹੁਤ ਮਾੜਾ ਹੋਇਆ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ।
ਕੁੜੀ ਕਿੰਨੇ ਸਾਲ ਦੀ?
ਛੋਟੀ ਗੁੜੀਆ ਵੀਰ ਜੀ ਅੱਠ ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਲੱਗਦਾ ਸੀ ਵੀ ਕੋਈ ਅਜਿਹਾ ਉਹਨਾਂ ਦੀ ਪਰੇਸ਼ਾਨੀ ਹੋਣੀ, ਕਿਉਂਕਿ ਛੋਟੀ ਬੱਚੀ ਤੱਕ ਨੂੰ ਜਿਹੜਾ?
ਨਾ ਨਾ ਜੀ, ਬੱਚੀ ਨਾਲ ਕੋਈ ਪਰੇਸ਼ਾਨੀ ਨਹੀਂ, ਉਹ ਤਾਂ ਬਸ ਉਹਨੇ ਪਤਾ ਨਹੀਂ ਕੀ ਸਮਝ ਤੋਂ ਬਾਹਰ ਆ ਵੀ ਆਪ ਪੀਤੀ, ਨਾਲ ਦੀ ਨਾਲੇ ਛੋਟੀ ਬੱਚੀ ਦੇ ਮੂੰਹ ਨੂੰ ਲਾਤਾ ਗਲਾਸ ਹੋਈ, ਤੇ ਛੋਟੀ ਬੱਚੀ ਨੇ ਦੋ ਤਿੰਨ ਮਿੰਟ ਬਾਅਦ ਮੈਨੂੰ ਦੱਸਿਆ ਵੀ ਡੈਡੀ ਮ- ਵੀ ਮੰਮੀ ਨੇ ਕੋਈ ਕੌੜੀ ਚੀਜ਼ ਮੇਰੇ ਮੂੰਹ 'ਚ ਪਾਤੀ। ਬਹੁਤ ਮਾੜਾ ਹੋਇਆ ਬਾਈ ਜੀ, ਘਰ ਪੱਟਿਆ ਗਿਆ ਸਾਡਾ ਬਿਲਕੁਲ, ਬਹੁਤ ਜ਼ਿਆਦਾ। ਨਾ ਪੂਰਾ ਹੋਣ ਵਾਲਾ ਘਾਟਾ ਹੀ ਪਰਿਵਾਰ ਦਾ, ਇਹ ਨਹੀਂ ਪੂਰਾ ਹੋ ਸਕਦਾ। ਘਰ ਮੁੱਦਾ ਵੱਜ ਗਿਆ ਬਿਲਕੁਲ ਜੀ।